ਬੱਕਰਖਾਨੇ ਵਾਲਾ ਏਰੀਆ ਜੀ ਔਰ ਸੁੰਦਰ ਨਗਰ ਦਾ ਏਰੀਆ, ਜਿੱਥੇ ਸਾਡੇ ਕੋਲ ਪੇਸ਼ੈਂਟਸ ਕਾਫੀ ਆ ਰਹੇ ਆ ਡਾਇਰੀਆ ਦੇ ਨਾਲ, ਔਰ ਉੱਥੋਂ ਅ, ਦੋ ਤਿੰਨ ਦਿਨਾਂ ਤੋਂ ਸਾਡੇ ਕੋਲ ਕੋਈ ਪੱਚੀ ਦੇ ਕਰੀਬ ਪੇਸ਼ੈਂਟ ਆ ਚੁੱਕੇ ਹੋਏ ਆ। ਔਰ ਚੰਗੀ ਗੱਲ ਇਹ ਹੈ ਕਿ ਸਾਰੇ ਠੀਕ ਹੈਗੇ ਆ। ਔਰ ਇਹ 'ਚ ਸਿਰਫ ਦੇਖਣ ਵਾਲੀ ਗੱਲ ਇਹ ਹੈ ਕਿ ਸਾਰਿਆਂ ਨੂੰ ਇਹ ਹਦਾਇਤ ਹੈ ਉਸ ਏਰੀਏ ਦੇ ਪੇਸ਼ੈਂਟਸ ਨੂੰ ਜਾਂ ਲੋਕਾਂ ਨੂੰ ਕਿ ਉਹ ਪਾਣੀ ਉਬਾਲ ਕੇ ਜਾਂ ਕਲੋਰੀਨ ਪਾ ਕੇ ਯੂਜ਼ ਕਰਨ ਔਰ ਜਦ ਤੱਕ ਉੱਥੇ ਸਫਾਈ ਵਗੈਰਾ ਦਰੁਸਤ ਨਹੀਂ ਹੋ ਜਾਂਦੀ, ਇਹ ਸਾਰੇ ਮੈਯਰਸ ਲੈਣ।
ਮੁੱਢਲੇ ਕਾਰਨ ਕੀ ਸਾਹਮਣੇ ਆਏ, ਕਿਉਂ ਬਿਮਾਰੀ ਦਾ ਫੈਲਾਅ ਹੋਇਆ?
ਦੇਖੋ ਜੀ, ਇੰਨਾ ਉੱਥੇ ਗੰਦਗੀ ਅਹ, ਹੈਗੀ ਹੈ, ਫੈਲੀ ਹੋਈ ਹੈ, ਪਲੱਸ ਉੱਥੇ ਕਿਤੇ ਵਾਟਰ ਦੀ ਕੰਟੈਮੀਨੇਸ਼ਨ ਲੱਗਦੀ ਹੈ। ਅਸੀਂ ਵਾਟਰ ਦੇ ਸੈਂਪਲ ਲਿੱਤੇ ਹੈਗੇ ਆ ਉਸ ਏਰੀਆ 'ਚੋਂ। ਜਦੋਂ ਉਹਦੀ ਰਿਪੋਰਟ ਆ ਜਾਏਗੀ, ਫਿਰ ਸਾਨੂੰ ਐਗਜ਼ੈਕਟ ਕਾਰਨ ਪਤਾ ਲੱਗ ਜਾਏਗਾ ਕੀ ਹੋਇਆ, ਕੀ ਹੈਗਾ। ਪਰ ਐਟ ਪ੍ਰੈਜ਼ੈਂਟ ਜੋ ਸਾਨੂੰ ਕਲੀਨਿਕਲੀ ਲੱਗਦਾ ਪਿਆ ਜਾਂ ਪਹਿਲੇ ਅਹ, ਪੱਧਰ ਤੇ ਲੱਗਦਾ ਪਿਆ, ਕਿਤੇ ਨਾ ਕਿਤੇ ਗੰਦ ਇਕੱਠਾ ਹੋਣ ਕਰਕੇ ਜਾਂ ਪ੍ਰੋਪਰ ਕਿਤੇ ਸੀਵਰੇਜ ਦੇ ਵਿੱਚ ਵੀ ਪਾਣੀ ਸਭ ਜਾ ਰਿਹਾ ਹੈਗਾ ਵਾਟਰ ਲਾਈਨ 'ਚ, ਉਹ ਦਿੱਕਤ ਦੇ ਰਿਹਾ।
ਸਰ, ਕੁਝ ਅਫਵਾਹਾਂ ਵੀ ਆ ਰਹੀਆਂ ਕਿ ਕੋਈ ਕੈਜੂਅਲਟੀ ਹੋਈ।
ਕੈਜੂਅਲਟੀ ਜੀ ਅੱਜ ਤੋਂ ਅਹ, ਅਹ, ਨਹੀਂ, ਕੈਜੂਅਲਟੀ ਇਹਦੇ ਨਾਲ ਐਜ਼ it is ਕੁਝ ਨਹੀਂ ਹੋਈ ਜੀ।
ਠੀਕ ਹੈ।
ਨਹੀਂ, ਇੱਕ ਅਹ, ਮੌਤ ਦੀ ਖਬਰ ਹੈ ਜਿਹੜੀ ਕਿ ਡਾਇਰੀਆ ਦੇ ਨਾਲ ਕਿਤੇ।
ਜੀ, ਉਹ ਮੌਤ ਹੋਈ ਸੀ ਤੇਈ ਤਰੀਕ ਨੂੰ। ਉਹ ਇੱਕ ਸਿੰਗਲ ਕੇਸ ਸੀਗਾ ਔਰ ਇਹ ਪੇਸ਼ੈਂਟ ਸਾਡੇ ਕੋਲ ਆਏ ਹੈ ਕ- ਅ, ਪਰਸੋਂ ਰਾਤੀ। ਪਰਸੋਂ ਰਾਤ ਤੋਂ ਸਾਡੇ ਕੋਲ ਪੇਸ਼ੈਂਟ ਆਣੇ ਸ਼ੁਰੂ ਹੋਏ ਆ ਔਰ ਯਕਦਮ ਜ਼ਿਆਦਾ ਆਏ ਔਰ ਇਹ ਅ, ਸਮਝ ਲਓ ਪੰਜਾਹ ਪੇਸ਼ੈਂਟਸ ਓਪੀਡੀ ਦੇ ਵਿੱਚ ਸਾਡੇ ਕੋਲ ਆਏ ਆ ਵਿਦ this diarrhoea ਔਰ ਉਹਦੇ ਵਿੱਚੋਂ ਜਿਹੜੇ ਅਠਾਰਾਂ ਕੁ ਪੇਸ਼ੈਂਟ ਸਾਡੇ ਕੋਲ ਇਸ ਵੇਲੇ ਦਾਖਲ ਹੈ ਔਰ ਬਾਕੀ ਪੇਸ਼ੈਂਟ ਨੂੰ ਸਰ ਅਸੀਂ ਓਪੀਡੀ ਬੇਸਿਸ ਤੇ ਹੀ ਦਵਾਈ ਦੇ ਰਹੇ ਹਾਂ ਔਰ ਉਹ ਸਾਰੇ ਠੀਕ ਚੱਲ ਰਹੇ ਔਰ ਸਾਡੀ ਟੀਮ ਉੱਥੇ ਲੱਗੀ ਹੋਈ ਹੈ ਔਰ ਮੋਬਾਈਲ ਟੀਮ ਵੀ ਹੈਗੀ ਹੈ ਔਰ ਮਾਰਨਿੰਗ ਔਰ ਈਵਨਿੰਗ 'ਚ ਉੱਥੇ ਡਿਸਪੈਂਸਰੀ 'ਚ ਜਿਹੜੀ ਰਾਇਕਾ ਮਹੱਲਾ ਹੈਗੀ ਹੈ, ਉੱਥੇ ਡਾਕਟਰ ਔਰ ਫਾਰਮਾਸਿਸਟ ਔਰ ਸਾਰੇ ਉੱਥੇ ਹੈਗੇ ਹੈ, ਦਵਾਈ ਅਵੇਲੇਬਲ ਹੈ। ਹਾਊਸ ਟੂ ਹਾਊਸ ਸਰਵੇ ਹੋ ਚੁੱਕਾ ਹੋਇਆ ਔਰ ਉਹਦੇ ਵਿੱਚ ਓ ਆਰ ਐਸ ਦੇ ਪੈਕੇਟਸ ਜਿਹੜੇ ਹੈਗੇ ਆ, ਉਹ ਡਿਸਟ੍ਰੀਬਿਊਟ ਕੀਤੇ ਜਾ ਚੁੱਕੇ ਆ। ਅਪਰੋਕਸੀਮੇਟਲੀ ਤੇਤੀ ਪੇਸ਼ੈਂਟ ਸਾਨੂੰ ਕੱਲ ਹਾਊਸ ਟੂ ਹਾਊਸ ਸਰਚ ਦੇ ਵਿੱਚ ਮਿਲੇ ਸੀਗੇ, ਜਿਨ੍ਹਾਂ ਚੋਂ ਚਾਰ ਸੀਗੇ ਥੋੜ੍ਹੀ ਜਿਹੀ ਉਹਨਾਂ ਨੂੰ ਤਕਲੀਫ ਜ਼ਿਆਦਾ ਸੀ। ਉਹਨਾਂ ਚੋਂ ਤਿੰਨ ਇੱਥੇ ਸ਼ਿਫਟ ਹੋ ਗਏ ਹੋਏ ਆ ਔਰ ਇੱਕ ਪੇਸ਼ੈਂਟ ਐਨਐਚਐਸ 'ਚ ਹੈਗਾ।
ਇਹ ਕੋਈ ਬੱਚੇ ਵੀ ਹੈਗੇ ਇਹਨਾਂ 'ਚ?
ਬੱਚੇ ਵੀ ਇਹਦੇ ਵਿੱਚ?
ਨਹੀਂ, ਬੱਚੇ ਨਹੀਂ ਆਏ, ਜ਼ਿਆਦਾ ਬੱਚੇ ਨਹੀਂ ਆਏ, ਸਭ ਅਡਲਟ ਹੀ ਹੈਗੇ ਆ।
ਤਾਂ ਇਹਦਾ ਜਿਹੜਾ ਹੋਰ ਵੀ ਕਿਸੇ ਮਹੱਲੇ 'ਚ ਹੈਗੀ ਸ਼ਹਿਰ ਦੇ ਜਾਂ ਇੱਕ ਪਾਰਟੀਕੂਲਰ ਏਰੀਆ ਦਾ?
ਸੁੰਦਰ ਨਗਰ ਏਰੀਆ ਜਿਹੜਾ ਹੈਗਾ, ਉੱਥੇ ਜ਼ਿਆਦਾ ਇਫੈਕਟਡ ਹੈਗੇ ਆ। ਬੱਕਰਖਾਨੇ ਵਾਲਾ ਏਰੀਆ, ਉੱਥੇ ਜ਼ਿਆਦਾ ਹੈਗੇ ਆ। ਬਾਕੀ ਛੁੱਟਪੁੱਟ ਜਿਹੜੇ ਕੇਸਿਸ ਹੋਰ ਏਰੀਆ ਜੋ ਹੈਗੇ ਆ, ਉਹ ਇੱਕ ਇੱਕ ਦੋ ਦੋ ਆ ਰਹੇ ਆ।
ਇਹਦਾ ਮੁੱਢਲਾ ਕਾਰਨ ਕੀ ਹੁੰਦਾ ਬਿਮਾਰੀ ਫੈਲਣ ਦਾ?
ਦੇਖੋ ਜੀ, ਬਰਸਾਤਾਂ ਦਾ ਮੌਸਮ ਹੈ ਔਰ ਪਾਣੀ ਇਕੱਠਾ ਹੋਣ ਕਰਕੇ ਕਿਤੇ ਨਾ ਕਿਤੇ ਵਾਟਰ ਲਾਈਨ ਦੇ ਵਿੱਚ ਕੰਟੈਮੀਨੇਸ਼ਨ ਹੁੰਦੀ ਹੈ। ਉਹਦੇ ਕਰਕੇ ਸਾਨੂੰ ਜ਼ਿਆਦਾਤਰ ਲੱਗਦਾ ਹੈ ਇੱਦਾਂ ਹੋ ਰਿਹਾ।
ਤਾਂ
ਸਾਰਿਆਂ ਨੂੰ ਇਹੀ ਹਦਾਇਤ ਹੈ ਕਿ ਵੀ ਫਿਲਟਰ ਕਰਕੇ ਪਾਣੀ ਪੀਣ, ਕਲੋਰੀਨ ਪਾ ਕੇ ਯੂਜ਼ ਕਰ ਸਕਦੇ ਆ ਔਰ ਜਾਂ ਬੋਇਲ ਕਰਕੇ ਬੈਸਟ।
ਸਾਨੂੰ ਕੂੜੇ ਦੀ ਜ਼ਿਆਦਾ ਪ੍ਰੋਬਲਮ ਆ। ਕੂੜਾ ਜਿਹੜਾ ਸਾਰੇ ਸ਼ਹਿਰ ਦਾ ਕੂੜਾ ਇੱਥੇ ਆਉਂਦਾ। ਕਮੇਟੀ ਵਾਲੇ ਕੂੜਾ ਹੀ ਇੱਥੇ ਸੁੱਟਦੇ।
ਪਾਣੀ ਦੀ ਕੀ ਪ੍ਰੋਬਲਮ ਆ ਰਹੀ ਹੈ?
ਪਾਣੀ ਦੇ ਵਿੱਚ ਪਾਣੀ ਖਰਾਬ ਆ ਰਿਹਾ ਜੀ।
ਕਿੰਨਾ ਟਾਈਮ ਹੋ ਗਿਆ ਪਾਣੀ ਖਰਾਬ ਹੁੰਦੇ ਨੂੰ?
ਹੋ ਗਏ ਪੰਜ ਸੱਤ ਦਿਨ।
ਤੁਸੀਂ ਇਸ ਸੰਬੰਧ 'ਚ ਪ੍ਰਸ਼ਾਸਨ ਵਗੈਰਾ ਕੋਈ ਕੰਪਲੇਂਟ ਕੀਤੀ?
ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ ਇਸ ਸੰਬੰਧ 'ਚ ਪਾਣੀ ਦੀ?
ਕੀਤੀ ਕੀਤੀ ਆ, ਪਾਣੀ ਦੇ ਲੈ ਗਏ ਆ, ਪਰ ਪਾਣੀ ਬੰਦ ਕੋ ਕਰ ਦਿੱਤਾ, ਬੰਦ ਚ ਪਾਣੀ ਛੱਡਿਆ ਜਾਵੇ। ਪਾਣੀ ਹੁਣ ਨਹਾਉਣ ਧੋਣ ਵਾਸਤੇ ਅਸੀਂ ਬਹੁਤ ਤੰਗ ਆ ਗਏ ਆ।
ਕੋਈ ਮੌਤ ਵੀ ਹੋਈ ਮਹੱਲੇ 'ਚੋਂ?
ਤਿੰਨ ਮੌਤਾਂ ਹੋ ਗਈਆਂ ਜੀ।
ਕਿਹਦੀ ਕਿਹਦੀ?
ਇੱਕ ਬੱਚਾ ਮੁੱਕ ਗਿਆ ਵਾ, ਦੋ ਬੰਦੇ, ਇੱਕ ਜਨਾਨੀ ਮੁੱਕੀ, ਇੱਕ ਬੰਦਾ ਮੁੱਕ।
ਨਾਮ ਨਿਰਵੈਰ ਸਿੰਘ ਹੈ ਜੀ, ਮਹੱਲਾ ਸੁੰਦਰ ਨਗਰ ਆ ਮਸੀਤ। ਇਹ ਪਰੇਸ਼ਾਨੀ ਸਾਨੂੰ ਨਾ ਪਹਿਲਾਂ ਪਾਣੀ ਜਿਹੜਾ ਸੀਵਰੇਜ ਸੀ, ਬਹੁਤ ਗੰਦਾ ਪਾਣੀ ਆਇਆ ਦੋ ਤਿੰਨ ਦਿਨ।
ਕਿੰਨਾ ਕੁ ਟਾਈਮ ਹੋ ਗਿਆ ਪਾਣੀ ਨੂੰ?
ਹਾਂਜੀ, ਇਹ ਤਿੰਨ ਕੁ ਦਿਨ ਤਾਂ ਚਾਰ ਦਿਨ ਹੀ ਹੋਈ ਆ ਜਿਹੜਾ ਇਹ ਪਾਣੀ ਗੰਦਾ ਆਇਆ, ਤੇ ਬਹੁਤ ਜ਼ਿਆਦਾ ਪਾਣੀ ਗੰਦਾ ਆਉਣ ਦੇ ਕਾਰਨ ਇੱਥੇ ਨਾ ਟੱਟੀਆਂ ਉਲਟੀਆਂ ਬੱਚਿਆਂ ਨੂੰ, ਜਵਾਨਾਂ ਨੂੰ, ਜਿੱਦਾਂ ਬਜ਼ੁਰਗਾਂ ਨੂੰ ਬਹੁਤ ਬੁਰੀ ਹਾਲ ਹੋਈ।
ਅੱਛਾ ਜੀ।
ਇੱਕੀ ਬਾਈ ਜਾਣੇ ਮੈਨੂੰ ਖਿਆਲ ਹਾਲੇ ਹਸਪੀਟਲ ਦੇ ਵਿੱਚ ਦਾਖਲ ਆ।
ਅੱਛਾ ਜੀ।
ਠੀਕ ਹੈ ਜੀ। ਅਸੀਂ ਇਹ ਜਿਹੜਾ ਪ੍ਰਸ਼ਾਸਨ ਨੂੰ ਕਿਹਾ ਕਿ ਪਾਣੀ ਦੇ ਵਿੱਚ ਕੀ ਕੁਤਾਹੀ ਆ, ਕੀ ਗੱਲਬਾਤ ਆ, ਇਹਨਾਂ ਨੂੰ ਹੁਣ ਇਹ ਗੱਲ ਕਹੀ ਵੀ ਅਸੀਂ ਜਿਹੜਾ ਨਾ ਪਾਣੀ ਦਾ ਕਹਿੰਦੇ ਸੈਂਪਲ ਭੇਜ ਦਿੱਤੇ ਆ, ਉਹ ਆਉਣਗੇ ਵਾਪਸ। ਹੁਣ ਜਿਹੜਾ ਇਹ ਪਾਣੀ ਪੀ ਕੇ ਤੇ ਜਿਨ੍ਹਾਂ ਨੇ ਜੋ ਹੋਣਾ ਹੀ ਹੋ ਗਿਆ ਬਿਮਾਰ, ਬਹੁਤ ਪਬਲਿਕ ਪਈ ਆ।
ਜਿੱਦਾਂ ਕਿ ਇੱਕ ਬੱਚੇ ਦੀ ਮੌਤ ਹੋ ਚੁੱਕੀ ਹੈ।
ਇੱਕ ਬੱਚੇ ਦੀ ਮੌਤ ਹੋ ਚੁੱਕੀ ਹੈ, ਕਮਾਈ ਵੀ ਇੱਥੇ ਗੁਜ਼ਰੀ ਆ। ਹਾਂਜੀ, ਇੱਥੇ ਨਾ ਦੋ ਤਿੰਨ ਮੌਤਾਂ ਹੋਈਆਂ ਜਿਹੜੀਆਂ, ਤੇ ਬਹੁਤ ਜ਼ਿਆਦਾ ਜਾਣੀ ਕਿ ਪਾਣੀ ਗੰਦਾ ਵਾ। ਤੇ ਹੁਣ ਇਹਨਾਂ ਨੇ ਉਹ ਜਿਹੜਾ ਪੰਪ ਆ, ਪੰਪ ਸਾਡਾ ਬੰਦ ਕਰ ਦਿੱਤਾ। ਹੁਣ ਨਹਾਉਣ ਧੋਣ ਤੋਂ ਵੀ ਦੁਖੀ ਆ ਬੱਚੇ।